ਕਾਗਾ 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 ਕਰਦੇ।
ਅੱਜ ਸਾਰੀ ਦੁਨੀਆ 'ਚ ਲੋਕਾਂ ਨੂੰ ਜਗਾਉਣ ਲਈ ਥਾਂ ਥਾਂ ਕਰਨ ਦੀ ਜ਼ਰੂਰਤ ਹੈ। ਇਸੇ ਲਈ ਮੈਂ ਸੋਚਦਾ ਕਿ ਸਰਿੰਜਾਂ, ਸੂਈਆਂ ਤੇ ਸੈਕਸ, ਬਰਥ, ਬਲੱਡ ਟੈਸਟ, ਕਦੇ ਸੋਚਿਆ ਵੀ ਇਹ ਕਿਵੇਂ ਹੋ ਜਾਂਦਾ ਹੈਗਾ, ਕਿਵੇਂ ਕਰਵਾ ਲੈਂਦੇ ਨੇ? ਉਹ ਭਾਈ, ਇਹਨੂੰ ਜਗਾਉਣ ਦੀ ਜ਼ਰੂਰਤ ਹੈ।
ਬਿਲਕੁਲ ਸਹੀ ਆ, ਬਿਲਕੁਲ ਸਹੀ ਹੈ। ਹਨੇਰੇ ਨੂੰ ਖਤਮ ਕਰਨ ਲਈ ਨਾ ਗਿਆਨ ਦੀ ਰੋਸ਼ਨੀ ਦੀ ਲੋੜ ਹੈ।
ਰਾਤ ਕਾਲੀ ਘੋਰ ਕਾਲੀ ਹੋ ਗਈ, ਰਾਤ ਕਾਲੀ ਘੋਰ ਕਾਲੀ ਹੋ ਗਈ। ਕਸ ਕਸ ਫੂਲ ਪੱਤਰੀ ਵਾਲ ਰਾਵਾਂ, ਫੂਲ ਕੇ ਫੂਲੋਂ ਤੇ ਪੱਤਰੀ ਵਾਲ ਰਾਵਾਂ, ਦੂਰ ਕਿਤਨੀ ਪੌਪ ਟਾਲੀ ਹੋ ਗਈ, ਦੂਰ ਕਿਤਨੀ ਪੌਪ ਟਾਲੀ ਹੋ ਗਈ, ਦੂਰ ਕਿਤਨੀ ਪੌਪ ਟਾਲੀ ਹੋ ਗਈ।
ਮੈਂ ਸਾਰੀ ਦੁਨੀਆ ਵਿੱਚ ਫੈਲਣਾ ਚਾਹੁੰਦਾ ਹਾਂ, ਥਾਂ ਥਾਂ ਤੇ ਜਾਣਾ ਚਾਹੁੰਦਾ ਹਾਂ, ਦੁਨੀਆ ਦੇ 209 ਮੁਲਕਾਂ ਵਿੱਚ ਸਾਂਝ ਕਰਨੀ ਚਾਹੁੰਦਾ ਹਾਂ। ਕਦੇ ਸੋਚਿਆ ਕਿ ਫੁੱਲ ਕਿਉਂ ਨਹੀਂ ਰਿਹਾ, ਵੱਧ ਕਿਉਂ ਨਹੀਂ ਰਿਹਾ?
ਮੇਰੇ ਆਕਾ, ਘਰ ਘਰ ਵਿੱਚ ਜਾ ਕੇ ਕੁਝ ਲੋਕ ਗਿਆਨ ਵੰਡ ਰਹੇ ਨੇ, ਇਸ ਕਰਕੇ ਸਾਡਾ ਵਾਧਾ ਨਹੀਂ ਹੋ ਰਿਹਾ।
ਮੇਰੇ ਆਕਾ, ਕੁਝ ਲੋਕ ਟੀਕੇ ਲਗਵਾਉਣ ਵਾਸਤੇ ਪ੍ਰੇਰਿਤ ਕਰ ਰਹੇ ਨੇ, ਸੁਚੇਤ ਕਰ ਰਹੇ ਨੇ।
ਡਿਸਪੋਜ਼ੇਬਲ ਸੂਈਆਂ ਸਰਿੰਜਾਂ ਨਾਲ।
ਹਾਂਜੀ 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 ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਪਰ ਨਹੀਂ, ਇਹ ਨਹੀਂ ਹੋ ਸਕਦਾ। ਮੈਂ ਲੋਕਾਂ ਨੂੰ ਸੁਚੇਤ ਨਹੀਂ ਹੋਣ ਦਿਆਂਗਾ, ਮੈਂ ਨਹੀਂ ਕਰਾਂਗਾ ਇਸ ਤਰ੍ਹਾਂ। ਜੇ ਲੋਕ ਸੋਚਦੇ ਐ ਕਿ ਭਾਈ ਡਿਸਪੋਜ਼ੇਬਲ ਸੂਈਆਂ ਸਰਿੰਜਾਂ ਨਾਲ ਏਡਜ਼ ਨਹੀਂ ਫੈਲਦਾ, ਇਹ ਨਸ਼ਾ ਕਰਨ ਵਾਲਿਆਂ ਨੂੰ ਇਹੀ ਲਵਾਉਣਾ ਚਾਹੀਦਾ ਹੈਗਾ।
ਉਹ ਭਾਈ ਗੱਲ ਸੁਣੋ, ਸਦੀਆਂ ਪਹਿਲਾਂ ਸੰਤਾਂ ਨੇ ਕਿਹਾ ਸੀਗਾ, ਸਦੀਆਂ ਪਹਿਲਾਂ ਸੰਤਾਂ ਨੇ ਜਾਗਰੂਕ ਹੋਣ ਲਈ ਕਿਹਾ ਸੀਗਾ, ਪਰ ਸਾਰੇ ਭੁੱਲ ਗਏ ਆ।
ਹਾਂ।
ਉਹਨੇ ਕਿਹਾ ਸੀ ਪਰਾਈ ਨਾਰੀ ਦਾ ਸੰਗ ਨਾ ਕਰੋ, ਪਰਾਈਆਂ ਨਾਰੀਆਂ ਨੂੰ ਧੀਆਂ ਭੈਣਾਂ ਜਾਣੋ।
ਅੱਛਾ।
ਭਾਈ ਗੁਰਦਾਸ ਜੀ ਨੇ ਵੀ ਕਿਹਾ,
ਹਾਂ।
ਇੱਕ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਪਛਾਣੋ। ਤੇ ਅੱਜ ਕੀ ਹੋ ਰਿਹਾ? ਤੇ ਜੇ ਸਾਰੇ ਹੀ ਇੱਕ ਪਤੀ ਵਰਤਾ ਹੋ ਜਾਣ ਤਾਂ ਅੱਧੇ ਰੋਗ ਖਤਮ ਹੋ ਸਕਦੇ ਆ।
ਹੈਂ ਹੈਂ, ਉਹ ਇਸ ਤਰ੍ਹਾਂ ਤਾਂ ਐਸੇ ਹੀ ਹੋਣਾ ਬੰਦ ਹੋ ਜੂ।
ਕਾਕਾ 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 ਕਰਦੇ, ਕਾਕਾ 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 ਕਰਦੇ।
ਕਦੇ ਸੋਚਿਆ ਹੈ ਕਿ ਕਾਗਾ ਐਸ ਦਾ ਮਤਲਬ ਐਸ਼ ਨਹੀਂ, ਕਾਗਾ ਐਸ ਦਾ ਮਤਲਬ ਡਿਸਪੋਜ਼ੇਬਲ ਸਰਿੰਜਾਂ, ਸੂਈਆਂ ਵੀ ਹੈ। ਬੀ ਦਾ ਮਤਲਬ ਕੱਲੀ ਇਨਫੈਕਸ਼ਨ ਨਹੀਂ, ਕਿ ਕੱਲੀ ਬਿਮਾਰੀ ਨਹੀਂ, ਬੀ ਦਾ ਮਤਲਬ ਬਲੱਡ ਤੇ ਬਰਥ ਵੀ ਹੈ, ਜਿਹਦੇ ਨਾਲ ਏਡਸ ਫੈਲਦਾ।
ਕਾਕਾ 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 ਕਰਦੇ, ਕਾਕਾ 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 ਕਰਦੇ। ਕਾਲ ਕੋਠੜੀ ਨੂੰ ਤੂੰ ਕਾਕਾ, ਕਾਲ ਕੋਠੜੀ ਨੂੰ ਤੂੰ ਕਾਕਾ, ਰੋਸ਼ਨੀਆਂ ਦਾ ਕਰਦੇ।